ਦੋਸਤੋ, ਅੱਜ ਅਸੀਂ ਗੁਰਦਾਸਪੁਰ ਮੰਡੀ ਫਾਟਕ ਤੇ ਖੜ੍ਹੇ ਹਾਂ ਔਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ ਜੀ। ਇੱਥੇ 2-3 ਮਿੰਟ ਪਹਿਲਾਂ ਜਿਹੜਾ ਵਾ ਜੀ, ਇੱਥੇ ਫਾਟਕ ਦਾ ਜਿਹੜਾ ਇੱਕ ਸਾਈਡ ਦਾ ਫਾਟਕ ਟੁੱਟ ਗਿਆ ਸੀ। ਸੋ ਫਾਟਕ ਟੁੱਟਣ ਕਰਕੇ ਜਿਹੜਾ ਵਾ ਜੀ ਕਾਫੀ ਜੱਦੋਜਹਿਦ ਕਰਨੀ ਪਈ ਹੈ ਔਰ 1 ਘੰਟੇ ਤੋਂ ਲਗਭਗ ਦੱਸਦੇ ਆ ਕਿ ਕੋਈ 40-45 ਮਿੰਟ ਜਿਹੜਾ ਇਹ ਫਾਟਕ ਬੰਦ ਰਿਹਾ ਵਾ ਔਰ ਕਾਫੀ ਪਰੇਸ਼ਾਨੀਆਂ ਲੋਕਾਂ ਨੂੰ ਆਈਆਂ ਜੀ। ਲੋਕ ਲੰਬੀਆਂ ਕਤਾਰਾਂ ਲੱਗੀਆਂ ਸੀ। ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਇਸ ਫਾਟਕ ਨੂੰ ਜਿਹੜੀ ਪ੍ਰੋਬਲਮ ਆਈ ਸੀ, ਪਰ ਇਹ ਪ੍ਰੋਬਲਮ ਵੀ ਕਿਤੇ ਨਾ ਕਿਤੇ ਵੱਡੀ ਸੀ ਜੀ। ਹੁਣ ਜਿਹੜੀ ਇਹ ਸਮੱਸਿਆ ਦਾ ਹੱਲ ਜਿਹੜਾ ਵਾ ਰੇਲਵੇ ਵਿਭਾਗ ਦੇ ਕਰਮਚਾਰੀ ਕਰ ਰਹੇ ਨੇ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸੋ ਇਹ ਜਿਹੜਾ ਵਾ ਜੀ ਕਿਤੇ ਨਾ ਕਿਤੇ ਇੱਕ ਬੰਨੇ ਅਸੀਂ ਗੱਲਾਂ ਤਾਂ ਕਰਦੇ ਹਾਂ ਕਿ ਚੰਦਰਮਾ ਤੇ ਪਹੁੰਚ ਗਏ ਦੇ ਹਾਂ, ਪਰ ਚੰਦਰਮਾ ਤੇ ਜਿਹੜਾ ਪਹੁੰਚਣਾ ਅਤੇ ਕਰਨੀ ਤੇ ਕਥਨੀ ਦੇ ਵਿੱਚ ਫਰਕ ਵੀ ਹੈ ਕਿਤੇ ਨਾ ਕਿਤੇ ਜੀ ਸਰਕਾਰਾਂ ਦੇ। ਸੋ ਦੇਖੋ ਤੁਸੀਂ, ਅੱਜ ਵੀ ਅਸੀਂ ਜਿਹੜਾ ਵਾ ਉਹੀ ਪੁਰਾਣੇ ਸਿਸਟਮ ਦੇ ਨਾਲ ਜਿਹੜਾ ਜੂਝ ਰਹੇ ਹਾਂ। ਇੰਨੀ ਤਰੱਕੀ ਕਰਨ ਦੇ ਬਾਵਜੂਦ ਵੀ ਜਿਹੜਾ ਵਾ ਅੱਜ ਹਾਲਾਤ ਸਾਡੇ ਉਹੀ ਦੇ ਜਿਹੜੇ ਜਿਉਂ ਦੇ ਤਿਉਂ ਹੀ ਆ ਜੀ। ਸੋ ਪੁਰਾਣੇ ਫਾਟਕ, ਪੁਰਾਣਾ ਸਿਸਟਮ, ਉਹ ਤੁਸੀਂ ਰਸਤੇ ਦੇਖੋ ਤੁਸੀਂ, ਰਸਤੇ ਵੀ ਜਿਹੜੇ ਇੰਨੇ ਕੁ ਮਾੜੇ ਨੇ ਕਿ ਕੋਈ ਗੱਲ ਹੀ ਛੱਡ ਦਿਓ ਤੁਸੀਂ। ਸਮੇਂ ਦੇ ਹਿਸਾਬ ਨਾਲ ਜਿਹੜਾ ਵਾ ਚੇਂਜਿੰਗ ਆਉਣੀ ਚਾਹੀਦੀ ਹੈ ਜੀ, ਕਿਉਂਕਿ ਡਿਵੈਲਪਮੈਂਟ ਹੋਣੀ ਬਹੁਤ ਜ਼ਰੂਰੀ ਆ। ਪਰ ਕਿਤੇ ਨਾ ਕਿਤੇ ਗੁਰਦਾਸਪੁਰ ਸਾਡਾ ਸ਼ਹਿਰ ਜਿਹੜਾ ਪਿਛੜ ਗਿਆ ਵਾ, ਬਹੁਤ ਹੀ ਜ਼ਿਆਦਾ ਪਿਛੜਿਆ ਹੋਇਆ ਵਾ। ਉਹਦਾ ਕਾਰਨ ਇੱਕ ਇਹ ਹੈ ਵੀ ਰੇਲਵੇ ਨੇ ਕੋਈ ਸੁਧਾਰ ਨਹੀਂ ਲਿਆਂਦਾ ਜੀ। ਸੋ ਦੇਖੋ, ਜੇਕਰ ਕੋਈ ਰੇਲਵੇ ਚੰਗਾ ਕੰਮ ਕਰਦੀ ਤਾਂ ਆਪਾਂ ਉਹ ਵੀ ਦਿਖਾਉਂਦੇ ਹਾਂ, ਪਰ ਅੱਜ ਇਹ ਫਾਟਕ ਦੀ ਦਿੱਕਤ ਆਈ ਆ। ਫਾਟਕ ਦੀ ਦਿੱਕਤ ਆਉਣ ਕਰਕੇ ਜਿਹੜਾ ਵਾ ਜੀ ਇਹ ਸਮੱਸਿਆ ਜਿਹੜੀ ਆਮ ਲੋਕਾਂ ਨੂੰ ਇਹਦੇ ਨਾਲ ਜਿਹੜਾ ਵਾ ਜੂਝਣਾ ਪਿਆ ਵਾ। ਲੰਬੀਆਂ ਕਤਾਰਾਂ ਲੱਗੀਆਂ ਸੀ। ਜੇਕਰ ਐਮਰਜੈਂਸੀ ਕੋਈ ਬਿਮਾਰ ਹੋ ਜੇ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਹੋ ਜੇ ਤਾਂ ਉਹਦੇ ਵਾਸਤੇ ਵੱਡਾ, ਦੇਖੋ, ਸਭ ਤੋਂ ਵੱਡੀ ਗੱਲ ਵੀ ਉਹਦੇ ਵਾਸਤੇ ਔਖਾ ਹੋ ਜਾਂਦਾ ਵਾ। ਸੋ ਅੱਜ ਵੀ ਤੁਸੀਂ ਦੇਖੋ ਵੀ ਤਸਵੀਰ ਮੈਂ ਕਹਾਂਗਾ ਸਾਂਝੀ ਕਰਿਓ, ਫਾਟਕ ਦੇ ਨਾਲ ਜਿਹੜੇ ਦੇਖੋ ਜੁਗਾੜ ਲਗਾਏ ਦੇ ਆ, ਜਿਹੜਾ ਥੱਲੇ ਵੇਟ ਪਾਇਆ ਹੁੰਦਾ ਉਹਦੇ ਨਾਲ ਪੱਥਰ ਬੰਨ੍ਹੇ ਦੇ ਆ। ਸੋ ਨੀਚੇ ਦਿਖਾਓ, ਪੱਥਰ ਬੱਝੇ ਦੇ ਆ। ਸੋ ਇਹ ਕਿਤੇ ਨਾ ਕਿਤੇ ਜਿਹੜਾ ਵਾ ਜੀ, ਉਹ ਦੇਖੋ ਥੱਲੇ ਪੱਥਰ ਬੱਝਾ ਦਾ। ਸੋ ਇਹ ਦੇਸੀ ਜੁਗਾੜ ਜਿਹੜੇ ਲੱਗੇ ਦੇ ਆ ਜੀ। ਸੋ ਦੇਖੋ ਤੁਸੀਂ ਕਿੱਡੀ ਸ਼ਰਮ ਵਾਲੀ ਗੱਲ ਆ ਵੀ ਦੇਸੀ ਜੁਗਾੜ ਜਿਹੜੇ ਲਗਾ ਲਗਾ ਕੇ ਅਸੀਂ ਜਿਹੜਾ ਗੁਜ਼ਾਰਾ ਕਰ ਰਹੇ ਹਾਂ। ਕਿਤੇ ਨਾ ਕਿਤੇ ਸਮੇਂ ਦੇ ਹਿਸਾਬ ਨਾਲ ਜਿਹੜਾ ਜੀ ਡਿਵੈਲਪ ਕਰਨ ਦੀ ਚੀਜ਼ਾਂ ਨੂੰ ਜ਼ਰੂਰਤ ਆ। ਇਹ ਫਾਟਕ ਨਵੇਂ ਲੱਗਣ, ਨਵੇਂ ਫਾਟਕ ਲੱਗਣ ਔਰ ਸੁਧਾਰ ਇਹਦੇ ਵਿੱਚ ਲਿਆਂਦਾ ਜਾਵੇ, ਰਸਤੇ ਜਿਹੜੇ ਸਹੀ ਬਣਾਏ ਜਾਣ ਤਾਂ ਜੋ ਆਮ ਲੋਕਾਂ ਨੂੰ ਕੋਈ ਦਿੱਕਤ ਨਾ ਆਏ। ਸੋ ਉਮੀਦ ਤਾਂ ਕਰਾਂਗੇ, ਕਿਉਂਕਿ ਸਮੇਂ ਦੇ ਹਿਸਾਬ ਨਾਲ ਜਿਹੜੀ ਹੈ ਜੀ ਸੈਂਟਰ ਸਰਕਾਰ ਦੇਖੋ ਧਿਆਨ ਤਾਂ ਦੇ ਰਹੀ ਹੈ, ਕੁਝ ਇਲਾਕਿਆਂ 'ਚ, ਕੁਝ ਸਿਟੀਆਂ 'ਚ ਧਿਆਨ ਦੇ ਰਹੀ ਹੈ, ਪਰ ਗੁਰਦਾਸਪੁਰ ਵੱਲ ਜਿਹੜਾ ਜੀ ਧਿਆਨ ਨਹੀਂ ਦਿੱਤਾ ਜਾ ਰਿਹਾ ਜੀ। ਸੋ ਇਹ ਤਸਵੀਰ ਸਾਡਾ ਸਾਂਝਾ ਕਰਨ ਦਾ ਮਕਸਦ ਇਹੀ ਸੀ ਵੀ ਅੱਜ ਇੱਥੇ ਜਿਹੜੇ ਹਾਲਾਤ ਬਣੇ ਆ, ਆਉਣ ਵਾਲੇ ਦਿਨਾਂ ਵਿੱਚ ਕੋਈ, ਆਉਣ ਵਾਲੇ ਸਮੇਂ 'ਚ ਕੋਈ ਇੱਦਾਂ ਦਾ ਜਿਹੜਾ ਹਾਲਾਤ ਨਾ ਬਣਨ, ਕਿਉਂਕਿ ਫਾਟਕ ਟੁੱਟ ਗਿਆ ਸੀ। ਟੁੱਟਣ, ਦੇਖੋ ਵੱਡੀ ਗੱਲ ਇਹ ਵੀ ਫਾਟਕ ਟੁੱਟਾ ਵਾ, ਕਿਸੇ ਦਾ ਨੁਕਸਾਨ ਕੋਈ ਨਹੀਂ ਹੋਇਆ ਜੀ, ਸਭ ਤੋਂ ਵੱਡੀ ਗੱਲ ਜਿਹੜੀ ਹੈ, ਕਿਉਂਕਿ ਜਦੋਂ ਟੁੱਟਿਆ ਵਾ ਕਿਤੇ ਉੱਪਰ ਵੀ ਡਿੱਗ ਸਕਦਾ ਸੀ ਕਿਸੇ ਦੇ, ਕਿਸੇ ਦੇ ਡਿੱਗਣ ਨਾਲ ਕੋਈ ਨੁਕਸਾਨ ਵੀ ਹੋ ਸਕਦਾ ਸੀ। ਸੋ ਜਿਹੜੇ ਲੋਕ ਇੱਥੇ ਫਸੇ ਦੇ ਨੇ, ਜਿਹੜੇ ਪਰੇਸ਼ਾਨ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ ਔਰ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ।
ਮੋਦੀ ਸਰਕਾਰ ਕੀ ਕਹਿ ਸਕਦੇ ਆ, ਸੈਂਟਰ ਦਾ ਮਹਿਕਮਾ ਵਾ, ਸਾਰਾ ਕੰਮ ਸੈਂਟਰ ਨੇ ਕਰਨਾ, ਪੰਜਾਬ ਨੇ ਥੋੜ੍ਹੀ ਕਰਨਾ ਵਾ। ਕੋਈ ਕਿਸੇ ਨੇ ਨਹੀਂ ਕਰਨਾ। ਅਸੀਂ ਲੋਕ ਟੈਕਸ ਦੇਣ ਡਏ ਆ, ਰੋਟੀ ਦਾ ਵੀ ਟੈਕਸ ਦੇ, ਚਾਹ ਦਾ ਵੀ ਟੈਕਸ ਦੇਣ ਦੇ ਆ ਵੀ ਅਸੀਂ ਫਿਰ ਉੱਥੇ ਹੀ ਰਹਿਣਾ ਵਾ, ਗਲੀਆਂ ਨਾਲੀਆਂ ਤੇ ਰਹਿਣਾ। ਫਿਰ ਅਸੀਂ, ਸਾਡੀ ਸਰਕਾਰ ਨੇ ਸਾਨੂੰ ਗਲੀਆਂ ਨਾਲੀਆਂ ਰੱਖਣਾ ਵਾ, ਜਿੰਨੀ ਦੇਰ ਮਰਜ਼ੀ ਕਰਦਾ ਰਹੇ, ਇਹੀ ਕੰਮ ਹੋਣੇ ਆ, ਕੁਛ ਨਹੀਂ ਬਦਲਣਾ।
ਟੈਕਸ ਦੇ ਕੇ ਵੀ ਧੱਕੇ ਖਾਣੇ ਪੈ ਰਹੇ ਆ।
ਧੱਕੇ ਖਾਣੇ ਪੈਣੇ ਜੀ, ਹਾਂਜੀ।
ਭਾਈ, ਇੱਕ ਬੰਨੇ ਸਰਕਾਰਾਂ ਕਹਿੰਦੀਆਂ ਵੀ ਚੰਦਰਮਾ ਤੇ ਚੱਲ ਗਏ ਅਸੀਂ, ਤੇ ਅੱਜ ਹਾਲਾਤ ਵੇਖ ਲਓ, ਉਹੀ ਫਾਟਕ ਪੁਰਾਣੇ।
ਆਹ ਤੁਹਾਡੇ ਸਾਹਮਣੇ ਵੀ, ਥੱਲੇ ਝਾਤੀ ਮਾਰ ਕੇ ਵੇਖ ਲਓ, ਥੱਲੇ ਕਰ ਲਓ ਕੈਮਰਾ।
ਹਾਂਜੀ ਹਾਂਜੀ।
ਥੱਲੇ ਕਰ ਲਓ ਕੈਮਰਾ, ਜ਼ਿਆਦਾ ਹੀ ਬੋਲਣਾ ਧਰਤੀ, ਠੀਕ ਹੈ।
35-40 ਮਿੰਟ ਹੋ ਗਏ।
ਹਾਂਜੀ।
ਤੇ ਸਭ ਤੋਂ ਪਹਿਲਾਂ ਮੈਂ ਆਇਆ ਸੀਗਾ ਤੇ ਮੇਰੇ ਆਉਂਦਿਆਂ ਨੂੰ ਤੇ ਇਹਨਾਂ ਨੇ ਫਾਟਕ ਬੰਦ ਕੀਤਾ ਸੀਗਾ।
ਹਾਂਜੀ।
ਤੇ ਉਹ ਲੱਗੇ ਨਟ ਨੁਟ ਬੰਦ ਕਰਨ ਡੇ ਸੀਗੇ। ਅੱਗੇ ਕੋਈ ਪਤਾ ਨਹੀਂ ਵੀ ਕੀ ਕਰਨ ਡੇ, ਕੀ ਨਹੀਂ ਕਰਨ ਡੇ।
ਟੁੱਟ ਗਿਆ ਕਹਿੰਦੇ ਵੀ?
ਤੇ ਆਹ ਕਹਿੰਦੇ ਆ ਟੁੱਟ ਗਿਆ ਸੀਗਾ। ਹੁਣ ਨਾ ਹੀ ਪਿੱਛੇ ਜਾ ਸਕਦੇ ਆ, ਨਾ ਹੀ ਅੱਗੇ ਜਾ ਸਕਦੇ ਆ।
ਅੱਗੇ ਜਾ ਸਕਦੇ।
ਹਾਂਜੀ।
ਮੁਸ਼ਕਲ ਤਾਂ ਬੜੀ ਹੁੰਦੀ ਭਾਜੀ।
ਬੜੀ ਮੁਸ਼ਕਲ ਭਾਜੀ।
ਜੇ ਕੋਈ ਐਮਰਜੈਂਸੀ ਪੈ ਜਾਏ ਤਾਂ ਫਿਰ ਤਾਂ
ਬਹੁਤ ਔਖਾ ਕੰਮ ਭਾਜੀ, ਬਹੁਤ ਔਖਾ ਕੰਮ। ਕਿਸੇ ਵੇਲੇ ਬੱਚੇ ਲੈ ਕੇ ਜਾਣ ਡੇ ਹੋਈਦਾ ਵਾ। ਹੁਣ ਤੇ ਬਾਰਿਸ਼ ਰੁਕੀ ਆ, ਮੰਨ ਲਓ ਜੇ ਬਾਰਿਸ਼ ਪੈਣ ਡਈ ਹੋਏ, ਗੜੇ ਪੈਣ ਡੇ ਹੋਣ, ਤੇ ਪਰੇਸ਼ਾਨੀ 'ਚ ਫਸ ਗਏ ਨਾ ਬੱਚੇ ਲੈ ਕੇ। ਇਹ ਗੱਲ ਆ, ਪਰੇਸ਼ਾਨੀ ਬਹੁਤ।
ਕੀ ਨਾਮ ਆਪਣਾ?
ਸੁਮਿਤ।
ਕਿੰਨੇ ਕੁ ਸਮੇਂ ਦੇ ਇੱਥੇ ਖੜੇ ਸੀ ਔਰ ਕੀ ਪ੍ਰੋਬਲਮ ਆਈ ਹੈ?
ਅੱਧੇ ਕੁ ਘੰਟਾ ਹੋ ਗਿਆ ਰਿਪੇਅਰ ਕਰਨ ਦੇ, ਟੁੱਟ ਗਿਆ ਸੀ।
ਕੀ ਟੁੱਟਾ?
ਫਾਟਕ ਟੁੱਟ ਗਿਆ ਇੱਕ ਸਾਈਡ ਦਾ।
ਇੱਕ ਸਾਈਡ ਟੁੱਟ ਗਿਆ?
ਹਾਂਜੀ ਹਾਂਜੀ।
ਔਰ ਅੱਧੇ ਘੰਟੇ ਤੋਂ ਖੜੇ ਇੱਥੇ ਤੁਸੀਂ?
ਹਾਂਜੀ ਹਾਂਜੀ।
ਮੁਸ਼ਕਲ ਬੜੀ ਆਈ ਨਹੀਂ?
ਹਾਂਜੀ ਹਾਂਜੀ, ਰਸ਼ ਦੇਖ ਲਓ ਤੁਹਾਡੇ ਸਾਹਮਣੇ।
ਰਸ਼ ਤੇ ਬਹੁਤ ਜ਼ਿਆਦਾ ਵਾ।
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ ਨਹੀਂ, ਨੁਕਸਾਨ ਤੇ ਕੋਈ ਨਹੀਂ ਹੋਇਆ।
ਮਤਲਬ ਬਚਾਅ ਹੀ ਬਾਕੀ?
ਬਚਾਅ ਹੀ ਬਾਕੀ।
ਇਹ ਕੰਮ ਕਰਨ ਦੇ, ਰਿਪੇਅਰ ਕਰਨ?
ਹਾਂਜੀ ਹਾਂਜੀ, ਰਿਪੇਅਰ ਚੱਲਣ ਦੀ ਹੈ।
ਕਿਹੜਾ ਇਹ ਫਾਟਕ ਕਿਹੜਾ ਜੀ?
ਇਹ ਰੇਲਵੇ ਸਟੇਸ਼ਨ ਮੇਨ ਫਾਟਕ ਜੀ।
ਮੰਡੀ ਵਾਲਾ?
ਹਾਂਜੀ ਹਾਂਜੀ, ਮੰਡੀ ਵਾਲਾ।
ਕੀ ਕਹੋਗੇ ਭਾਜੀ?
ਸਰ, ਟੈਕਨੋਲੋਜੀ ਸਾਡੇ ਕੋਲ ਆ ਗਈ ਆ, ਸਾਨੂੰ ਯੂਜ਼ ਕਰਨੀ ਨਹੀਂ ਆਉਂਦੀ। ਅਸੀਂ ਅੱਜ ਇਹ ਦੇਖੋ ਦੋ ਲੱਗੇ ਹੋਏ ਆ ਔਰ ਇਹ ਟੈਕਨੋਲੋਜੀ ਆ ਤਾਂ ਹੀ ਆ, ਔਰ ਥੋੜ੍ਹਾ ਟਾਈਮ ਲੱਗੂਗਾ ਕਿਉਂਕਿ ਅਸੀਂ ਨਾ ਰਾਜਧਾਨੀ ਜਿਹੜੀ ਦੇਸ਼ ਦੀ ਆ, ਉਹ ਤੋਂ 20 ਸਾਲ ਪਿੱਛੇ ਚੱਲ ਰਹੇ ਆ।
ਬਿਲਕੁਲ।
ਡਿਊ ਟੂ ਰੀਜ਼ਨ ਕੀ ਹੈਗਾ, ਗੁਰਦਾਸਪੁਰ ਦੀ ਖਾਸ ਗੱਲ ਹੈ ਕਿ ਜੇ ਜ਼ਿਆਦਾ ਮੁਲਾਜ਼ਮ ਤਬਕਾ ਇੱਥੇ ਰਹਿੰਦਾ ਤੇ ਕੋਈ ਵੀ ਉਹ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ, ਬਸ ਆਪਣੇ ਆਪ ਨੂੰ ਖਿਸਕਣਾ, ਟਾਈਮ ਪਾਸ ਕਰਨਾ, ਬਸ ਹੋਰ ਕੋਈ ਗੱਲ ਨਹੀਂ ਹੈਗੀ। ਬਾਕੀ ਇਹ ਗੁਰਦਾਸਪੁਰ ਚੌਧਰੀਆਂ ਦਾ ਪਿੰਡ, ਸ਼ਹਿਰ ਆ, ਇੱਥੇ ਜ਼ਿਆਦਾ ਚੌਧਰੀ ਆ। ਉਹ ਜਿਹੜੇ ਕੰਮ ਜਦੋਂ ਜ਼ਿਆਦਾ ਚੌਧਰੀ ਹੋ ਜਾਂਦੇ, ਕੰਮ ਨੂੰ ਭੜੰਮ ਹੋ ਜਾਂਦਾ, ਬਸ ਹੋਰ ਕੋਈ ਪ੍ਰੋਬਲਮ ਨਹੀਂ ਹੈ।
ਇਹ ਪੌਣਾ ਘੰਟਾ ਫਾਟਕ ਜਿਹੜਾ ਟੁੱਟਾ ਰਿਹਾ?
ਬੰਦ ਰਿਹਾ ਜੀ, ਇਸ ਕਰਕੇ ਬਹੁਤ ਜਾਮ ਲੱਗਾ ਰਿਹਾ। ਜਿਹੜੇ ਬੰਦੇ ਜੋ ਵੀ ਆ ਰਹੇ ਸੀ, ਬਹੁਤ ਉਹਨਾਂ ਨੂੰ ਪ੍ਰੋਬਲਮ ਰਹੀ ਆ। ਕਈਆਂ ਨੂੰ ਕਈ ਕੰਮ, ਕਈਆਂ ਨੂੰ ਕਈ, ਤੇ ਲੋਕਾਂ ਬਹੁਤ ਦੁਖੀ ਰਹੇ ਨੇ। ਇੱਥੇ ਕੰਮ ਉਹੀ ਰਿਹਾ ਬਸ 24 ਘੰਟੇ ਜੋ ਵੀ ਬੰਦ ਕਰ ਲਾ, ਥੋੜ੍ਹੀ ਕੋਈ ਕੇਅਰ ਨਹੀਂ ਹੋ ਰਹੀ ਸੀ ਕੋਈ।
ਭਾਜੀ, ਜਿਹੜਾ ਟੁੱਟਾ ਫਾਟਕ, ਇਹ ਕਿਸੇ ਦੇ ਉੱਪਰ ਜੇਕਰ ਡਿੱਗ ਜਾਂਦਾ ਤਾਂ ਨੁਕਸਾਨ ਹੋ ਜਾਂਦਾ?
ਹੋ ਸਕਦਾ ਨੁਕਸਾਨ ਜੀ, ਬਿਲਕੁਲ ਹੋ ਸਕਦਾ। ਫਾਟਕ ਟੁੱਟ ਗਿਆ ਉੱਤੇ, ਕਈ ਵਾਰ ਦੋ ਤਿੰਨ ਵਾਰ ਚੁੱਕਿਆ ਤੇ ਫਿਰ ਠਾਹ ਨੂੰ ਆਉਂਦਾ ਸੀ, ਤਾਂ ਵੀ ਉੱਤੇ ਡਿੱਗ ਸਕਦਾ ਸੀ, ਕਿਸੇ ਸੱਟ ਲੱਗ ਸਕਦੀ ਸੀ।
ਇੱਕ ਬੰਨੇ ਸਰਕਾਰਾਂ ਕਹਿੰਦੀਆਂ ਵੀ ਅਸੀਂ ਚੰਦਰਮਾ ਤੇ ਪਹੁੰਚ ਗਏ ਹਾਂ, ਦੂਜੇ ਬੰਨੇ ਅੱਜ ਵੀ ਦੇਸੀ ਜੁਗਾੜ ਚੱਲਦੇ ਪਏ।
ਵੇਖੋ ਜੀ, ਗੱਲ ਇਹ ਹੈਗੀ ਆ ਵੀ ਸਰਕਾਰਾਂ ਜੋ ਕਹਿੰਦੀਆਂ, ਪਰ ਜਿਹੜੇ ਥੱਲੇ ਕੰਮ ਹੋ ਰਿਹਾ ਨਾ, ਉਹ ਕੋਈ ਨਹੀਂ ਹੋ ਰਿਹਾ, ਇੱਦਾਂ ਹੀ ਚੱਲਦੇ ਟੈਂਪਰੇਰੀ।
ਗੁਰਦਾਸਪੁਰ ਦੇ ਵਿੱਚ ਦੇਖਿਆ ਜਾਵੇ ਤਾਂ ਕੋਈ ਧਿਆਨ ਨਹੀਂ ਹੈਗਾ ਰੇਲਵੇ ਦਾ।
ਇੱਥੇ ਤਾਂ ਕੋਈ ਵੀ ਨਹੀਂ ਹੈਗਾ ਜੀ, ਬਿਲਕੁਲ ਠੀਕ ਤੁਹਾਡੀ ਗੱਲ। ਹਾਂਜੀ।
ਇਹ ਪਿਛਲੇ ਦਾ ਪਿਛਲੇ ਹੀ ਰੱਖਿਆ।
ਇਹ ਪਿੱਛੇ ਦਾ ਪਿੱਛੇ ਫਾਟਕ ਬਹੁਤ ਜਾਮ, ਟੁੱਟਾ ਭੱਜਾ ਸੜਕ ਉਹ ਕਿੰਨਾ ਰਹਿੰਦੀ ਇੱਥੇ।
ਬੁਰੇ ਹਾਲਾਤ ਆ ਭਾਜੀ।
ਬਾਰਿਸ਼ ਪੈਣ ਤੇ ਬਹੁਤ ਮੁਸ਼ਕਲ ਹੋ ਜਾਂਦੀ ਹੈ। ਹਾਂਜੀ।
ਘੱਟੋ ਘੱਟ ਇਹਦਾ ਸੁਧਾਰ ਤਾਂ ਕਰਨਾ ਚਾਹੀਦਾ ਭਾਜੀ ਇਹਨਾਂ ਨੂੰ।
ਇਹ ਤੇ ਇਹਨਾਂ ਦੀ ਜ਼ਿੰਮੇਵਾਰੀ ਆ ਜੀ, ਹੁਣ ਕੀ ਕੀਤਾ ਜਾਵੇ ਇਹ 'ਚ, ਪਬਲਿਕ ਦਾ ਕੀ ਕਰ ਸਕਦੀ ਹੈ?
ਬਿਲਕੁਲ ਬਿਲਕੁਲ।
ਹਾਂਜੀ।
ਕੀ ਅਪੀਲ ਕਰੋਗੇ, ਕੀ ਮੈਸੇਜ
ਨਹੀਂ, ਅਸੀਂ ਤੇ ਕਹਿੰਦੇ ਆ ਵੀ ਇਹ ਜਿਹੜਾ ਸਾਰਾ ਸੁਧਾਰ ਹੋਣਾ ਚਾਹੀਦਾ ਚੰਗਾ ਰੇਲ ਦਾ, ਜਿਹੜਾ ਲਾਗੋਂ ਦੇ ਜਿੱਦਾਂ ਟੁੱਟੀ ਉਹ ਕਿੰਨੀ ਆ, ਹਰ ਇੱਕ ਬੰਦਾ ਡਿੱਗ ਸਕਦਾ, ਸਾਰਾ ਸੱਟ ਲੱਗ ਸਕਦੀ ਹੈ। ਇਹ ਫਾਟਕ ਦਾ ਕੋਈ ਸੁਧਾਰ ਹੋਣਾ ਚਾਹੀਦਾ ਜ਼ਰੂਰੀ ਜੀ। ਅਸੀਂ ਸੈਂਟਰ ਗੌਰਮੈਂਟ ਨੂੰ ਚਾਹੀਦਾ ਵੀ ਇਹਦਾ ਕੋਈ ਨਾ ਕੋਈ ਹੱਲ ਕਰੇ ਜ਼ਰੂਰ ਜੀ।
ਧੰਨਵਾਦ ਭਾਜੀ।
ਹਾਂਜੀ।
संतोष जी, कितना समय लगा जी फाटक जो टूटा हुआ, क्या हुआ उसको?
फाटक गाड़ी से टूट गया था और करीब 1 घंटा के लिए बंद रहा है ठीक होने में और उसके बाद में काफ़ी लोग परेशान हो रहे थे। हाँ जी, 1 घंटा रहा कोई।
फिर टूटा कैसे भैया?
वो गाड़ी से टूटा था।
गाड़ी कौन सी थी?
पिकअप था।
पिकअप थी?
हाँ जी।
तो वो तोड़कर निकल गई वो?
नहीं, खड़ी कर दी थी।
खड़ी आ गई वो, इधर ही थी वो?
हाँ, खड़ी कर दी थी, सभी लोग खड़े भी हो गए थे। हाँ।
अभी ठीक हो गया?
हाँ जी।
किसी का नुकसान तो नहीं है वो?
नहीं नहीं, कुछ नहीं हुआ था।
बचा रहे?
हाँ जी, हाँ जी।
ਪਵਨ ਜੀ। ਆਹ ਫਾਟਕ ਸਰ ਟੁੱਟ ਗਿਆ, ਅੱਧਾ ਕੁ ਘੰਟਾ ਹੋ ਗਿਆ ਇੱਥੇ। ਰਿਪੇਅਰ ਕਰਦੇ ਪਏ ਆ।
ਰਿਪੇਅਰ ਕਰਨ ਦੇ?
ਹਾਂਜੀ।
ਅੱਧੇ ਘੰਟੇ ਤੋਂ ਖੜੇ ਤੇ ਤੁਸੀਂ?
ਹਾਂਜੀ।
ਪਰੇਸ਼ਾਨੀ ਤਾਂ ਕਾਫੀ ਆਈ ਹੈ ਨਾ?
ਚਲੋ ਪਰੇਸ਼ਾਨੀ ਤਾਂ ਇਹ ਹੈ, ਪਰ ਕਰਦੇ ਪਏ ਰਿਪੇਅਰਿੰਗ।
ਪਰ ਜੇ ਕੋਈ ਐਮਰਜੈਂਸੀ ਲਾ ਲਓ ਕਿਸੇ ਨੂੰ ਪੈ ਜਾਏ ਤਾਂ ਫਿਰ ਔਖਾ ਹੋ ਜਾਂਦਾ ਨਾ?
ਹਾਂਜੀ, ਇਹ ਤੇ ਮੁਸ਼ਕਲ ਹੈ।
ਕੋਈ ਬਿਮਾਰ ਹੋਏ ਜਾਂ ਕੋਈ ਐਂਬੂਲੈਂਸ ਹੋਏ।
ਹਾਂਜੀ ਹਾਂਜੀ।
ਹੁਣ ਟੋਟਲ ਬੰਦ ਹੈ ਫਾਟਕ?
ਬੰਦ ਜੀ।
ਹਾਂਜੀ, ਗੇਟ ਦੀ ਦਿੱਕਤ ਆਈ ਸੀ, ਟੇਢਾ ਹੋ ਗਿਆ ਸੀ ਨਟ ਤੇ ਉਹ ਪਾ ਕੇ ਦੁਬਾਰਾ ਆਪਾਂ ਪੁਲ ਬਣਾਤਾ ਹੁਣ। ਥੋੜ੍ਹਾ ਜਿਹਾ ਜਿਹੜਾ ਹਿੱਸਾ ਥੋੜ੍ਹਾ ਜਿਹਾ ਟੁੱਟ ਗਿਆ ਸੀ, ਆਹ ਦੇਖੋ ਨਾਲ।
ਟੁੱਟ ਗਿਆ ਸੀ?
ਹਾਂ।
ਤੇ ਪਰ ਭਾਈ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਉਹ ਬਸ ਉਹ ਵੈਲਡਿੰਗ ਕਰਾ ਦੇਣੀ ਨਾਲ ਹੀ, ਠੀਕ ਹੈ, ਜ਼ਿਆਦਾ ਨਹੀਂ ਹੈ, ਕਰਾਤਾ।
ਐਮਰਜੈਂਸੀ ਕੋਈ ਨੁਕਸਾਨ ਵੀ ਹੋ ਸਕਦਾ ਨਾ ਵੈਸੇ, ਇਹ ਨਵੇਂ ਪਰ ਹੋਣੇ ਚਾਹੀਦੇ ਭਾਈ ਚੇਂਜ ਵੈਸੇ।
ਨਹੀਂ, ਇੰਨੀ ਨਹੀਂ ਏਡੀ ਗੱਲ, ਉਹ ਕੋਈ ਯਕਦਮ ਇੱਕਦਮ ਕੜਾਕਾ ਜਿੱਦਾਂ ਕੋਈ ਤਾਰ ਵਿੱਚ ਜਿੱਦਾਂ ਫਸ ਜਾਂਦੀ ਨਾ, ਉਹ ਥੋੜ੍ਹਾ ਜਿਹਾ ਕੜਾਕਾ ਵੱਜਿਆ ਉਹਦੇ ਨਾਲ ਤਾਂ ਹੋਇਆ, ਅਦਰਵਾਈਜ਼ ਕੋਈ ਨੁਕਸਾਨ ਨਹੀਂ ਨਾ ਹੋਇਆ। ਉਹ ਤਾਨ ਲੱਗੀ ਹੁੰਦੀ, ਉਹ ਬਚਾਅ ਕਰ ਦਿੰਦੀ ਸਾਡਾ, ਇੰਨੀ ਛੇਤੀ ਠਾਹ ਨਹੀਂ ਆਉਂਦਾ ਪੁਲ।
ਠਾਹ ਨਹੀਂ ਆਉਂਦਾ।
ਗੇਟਮੈਨ ਉਹ ਹੁੰਦਾ ਕੰਟਰੋਲ ਆਪਣੇ ਕੋਲ।
ਠੀਕ ਠੀਕ ਹੈ। ਤੁਸੀਂ ਰੇਲਵੇ ਕੀ ਕਰਦੇ ਹੋ?
ਮੈਂ ਐਸਐਸਸੀ।
ਐਸਐਸਸੀ। ਠੀਕ ਹੈ। ਹੁਣ ਜਿਹੜੇ ਕੋਈ ਦਿੱਕਤ ਆਉਣ ਵਾਲੇ ਦਿਨਾਂ 'ਚ ਜਾਂ ਆਉਣ ਵਾਲੇ ਸਮੇਂ 'ਚ ਦਿੱਕਤ ਨਹੀਂ
ਨਹੀਂ ਨਹੀਂ, ਹੁਣ ਵੈਸੇ ਵੀ ਸਿਸਟਮ ਸਾਰਾ ਨਵਾਂ ਲੱਗ ਜਾਣਾ, ਆਉਣ ਵਾਲੇ ਸਮੇਂ ਵਿੱਚ ਦੂਸਰੇ ਬਟਨਾਂ ਵਾਲੇ ਲੱਗ ਜਾਣੇ ਆ। ਹਾਂ, ਹੋ ਜਾਣਾ।
ਠੀਕ ਹੈ, ਧੰਨਵਾਦ।